ਪਤਵੰਤੇ ਸੱਜਣੋ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਰਨ ਤਾਰਨ ਸਾਹਿਬ, ਜਿੱਥੇ ਜਿਮਨੀ ਚੋਣ ਹੋ ਰਹੀ ਹੈ, ਉੱਥੇ ਇਕੱਠੇ ਹੋਏ ਹਾਂ ਔਰ ਸਾਡਾ ਜਿਹੜਾ ਉਮੀਦਵਾਰ ਹੈ, ਉਹ ਹੈ ਸਰਦਾਰ ਮਨਦੀਪ ਸਿੰਘ। ਮੈਂ ਆਪ ਜੀ ਨਾਲ ਦੋ ਸ਼ਬਦਾਂ ਦੀ ਸਾਂਝ ਪਾਉਣੀ ਹੈ। ਕਿਉਂ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਦੀ ਲੋੜ ਪੈ ਗਈ? 1920 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ ਔਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿਉਂ ਇਸ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਜਿਹੜਾ ਅਪਡੇਟ ਕਰਨ ਦੀ ਜਿਹੜੀ ਹੈ ਜ਼ਰੂਰਤ ਪਈ? ਜਦੋਂ ਛੋਟੇ ਹੁੰਦੇ ਸੀ ਨਾ, ਉਦੋਂ ਸੁਣਦੇ ਹੁੰਦੇ ਸੀ ਕਿ ਭਾਰਤ ਦੇ ਵਿੱਚ ਬਿਹਾਰ ਤੇ ਯੂਪੀ ਐਸੇ ਸਟੇਟ ਹੈ ਜਿੱਥੇ 2 ਰੁਪਈਏ ਪਿੱਛੇ ਬੰਦਾ ਮਾਰ ਦਿੱਤਾ ਜਾਂਦਾ, ਜਿੱਥੇ ਕਿਡਨੈਪ ਕਰ ਲਏ ਜਾਂਦੇ ਆ ਬੱਚੇ ਤੇ ਫਿਰ ਵੱਡੀਆਂ ਫਿਰੌਤੀਆਂ ਮੰਗੀਆਂ ਜਾਂਦੀਆਂ, ਜਿੱਥੇ ਗੁੰਡਾ ਪਰਚੀ ਲਈ ਜਾਂਦੀ ਹੈ, ਗੁੰਡਾ ਪਰਚੀ ਵਸੂਲੀ ਜਾਂਦੀ ਹੈ। ਤੇ ਜਿਹੜਾ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਵੀ ਬਿਹਾਰ 'ਚ ਹੁੰਦਾ ਹੈ, 2 ਰੁਪਈਏ ਪਿੱਛੇ ਬੰਦਾ ਮਾਰ ਦਿੰਦੇ ਆ, ਬੀੜੀ ਪਿੱਛੇ ਬੰਦਾ ਮਾਰ ਦਿੰਦੇ ਆ, ਉਹ ਅੱਜ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ। ਫਿਰੌਤੀਆਂ ਇੱਥੇ ਮੰਗੀਆਂ ਜਾ ਰਹੀਆਂ। ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ, ਜੇ ਕੋਈ ਜ਼ਮੀਨ ਵੇਚਦਾ ਹੈ, ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਛੋਟਾ ਜਿਹਾ ਕਸਬਾ ਹੈ। ਪਿਛਲੇ ਤੋਂ ਪਿਛਲੇ ਸਾਲ ਉਸ ਛੋਟੇ ਜਿਹੇ ਕਸਬੇ ਦੇ ਵਿੱਚ ਸੁਣਨ ਨੂੰ ਆਇਆ ਕਿ 2 ਕਰੋੜ ਦੀ ਫਿਰੌਤੀ ਜਿਹੜੀ ਆ ਉਗਰਾਹੀ ਗਈ ਹੈ। ਪੰਜਾਬ ਨੂੰ ਬਿਹਾਰ ਬਣਾ ਕੇ ਰੱਖ ਦਿੱਤਾ ਹੈ। ਔਰ ਨਸ਼ਾ ਜਿਹੜਾ ਕਦੇ ਬਿਹਾਰ, ਯੂਪੀ ਇੱਥੇ ਵਿਕਦਾ ਹੁੰਦਾ ਸੀ, ਬੰਬੇ, ਦਿੱਲੀ, ਕਲਕੱਤਾ ਸਿੰਥੈਟਿਕ ਡਰੱਗ ਦੇ ਇਹ ਕੇਂਦਰ ਹੁੰਦੇ ਸੀ, ਅੱਜ ਪੰਜਾਬ ਜਿਹੜਾ ਹੈ ਉਹ ਇਸ ਵੱਡੇ ਨਸ਼ੇ ਤਸਕਰੀ ਦਾ ਜਿਹੜਾ ਅੱਡਾ ਬਣ ਗਿਆ। ਗੈਂਗਸਟਰਵਾਦ ਇਹ ਫਿਲਮਾਂ 'ਚ ਦੇਖਦੇ ਹੁੰਦੇ ਸੀ, ਬੰਬੇ ਗੈਂਗਸਟਰਵਾਦ ਹੈ, ਕਲਕੱਤੇ ਗੈਂਗਸਟਰ ਹੈ। ਅੱਜ ਪੰਜਾਬ ਗੈਂਗਸਟਰਾਂ ਦੀ ਧਰਤੀ ਬਣ ਗਈ ਹੈ। ਇੱਕ ਅੰਕੜਿਆਂ ਦੇ ਮੁਤਾਬਕ 2500 ਦੇ ਕਰੀਬ ਜਿਹੜੇ ਲੜਕੇ ਸਾਡੇ ਨੇ, ਉਹ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਗੈਂਗਸਟਰਵਾਦ ਦੀ ਭੇਟ ਚੜ੍ਹ ਗਏ ਤੇ 500 ਦੇ ਕਰੀਬ ਗੈਂਗ ਜਿਹੜੇ ਆ, ਉਹ ਪੰਜਾਬ ਦੀ ਧਰਤੀ ਤੇ ਵਿਚਰ ਰਹੇ। ਇਹ ਕਿਉਂ ਹੋ ਗਿਆ ਸਾਰਾ ਕੁਝ?
ਕੌਣ ਜ਼ਿੰਮੇਵਾਰ ਹੈ? ਉਹ ਲੋਕ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਪਿਛਲੇ ਸਮੇਂ ਸਰਕਾਰਾਂ ਹੰਢਾਈਆਂ। ਸਰਕਾਰਾਂ ਦੀ ਸਰਪ੍ਰਸਤੀ ਦੇ ਵਿੱਚ ਸਿੰਥੈਟਿਕ ਡਰੱਗ ਵਿਕਿਆ ਔਰ ਸਰਕਾਰਾਂ ਦੀ ਸਰਪ੍ਰਸਤੀ ਦੇ ਵਿੱਚ ਹੀ ਗੈਂਗਸਟਰਵਾਦ ਜਿਹੜਾ ਹੈ ਉਹ ਪੈਦਾ ਹੋਇਆ। ਇਹ ਸਾਡੇ ਬੱਚੇ ਹੈ ਜਿਨ੍ਹਾਂ ਨੂੰ ਪੈਸੇ ਦੇ ਲਾਲਚ ਦੇ ਵਿੱਚ ਤੇ ਸ਼ੋਹਰਤ ਦੇ ਲਾਲਚ ਦੇ ਵਿੱਚ ਸੱਤਾ ਦੇ ਭੁੱਖੇ ਇਹਨਾਂ ਲੀਡਰਾਂ ਨੇ ਗੈਂਗਸਟਰਵਾਦ ਦੇ ਵੱਲ ਤੋਰ ਦਿੱਤਾ ਜਾਂ ਗੈਂਗਸਟਰਵਾਦ ਦੇ ਖੂਹ ਦੇ ਵਿੱਚ ਜਿਹੜਾ ਇਹਨਾਂ ਨੂੰ ਸੁੱਟ ਦਿੱਤਾ। ਭਾਈ ਗੁਰਦਾਸ ਜੀ ਦਾ ਇੱਕ ਸ਼ਬਦ ਹੈ, ਕਹਿੰਦੇ ਮਾਂ ਦੀ ਗੋਦ ਦੇ ਵਿੱਚ ਖੇਡਦੇ ਹੋਏ ਬੱਚੇ ਨੂੰ ਜੇ ਮਾਂ ਜ਼ਹਿਰ ਦੇਣ ਲੱਗੇ ਤੇ ਫਿਰ ਬੱਚੇ ਨੂੰ ਕੋਈ ਬਚਾ ਨਹੀਂ ਸਕਦਾ। ਜੇ ਮਾਂ ਪੁੱਤੈ ਵਿਸ ਦੇ ਕੌਣ ਰੱਖਣ ਹਾਰਾ, ਤਿਸ ਤੇ ਕੌਣ ਪਿਆਰਾ। ਬੇੜਾ ਡੋਬੈ ਪਾਤਣੀ ਕੌਣ ਪਾਰ ਉਤਾਰਾ। ਕਹਿੰਦੇ ਜੇ ਬੇੜੀ ਦਾ ਮਲਾਹ ਜਿਹਨੂੰ ਜ਼ਿੰਮੇਵਾਰੀ ਦਿੱਤੀ ਹੁੰਦੀ ਹੈ ਕਿ ਸਾਨੂੰ ਪਾਰ ਲੰਘਾਉਣਾ, ਤੇ ਜੇ ਉਹੀ ਡੋਬਣ ਤੇ ਆ ਜੇ ਤੇ ਕੋਈ ਬਚਾ ਨਹੀਂ ਸਕਦਾ। ਆਗੂ ਲੈ ਉਜੜ ਪਵੈ ਕੌਣ ਰੱਖਣ ਹਾਰਾ। ਭਾਈ ਗੁਰਦਾਸ ਜੀ ਕਹਿੰਦੇ ਆ, ਕਹਿੰਦੇ ਆਗੂ ਹੋਵੇ ਤੇ ਉਜੜ ਲੈ ਜੇ, ਹਨੇਰੇ 'ਚ ਲੈ ਜੇ ਆਪਦੀ ਪਰਜਾ ਨੂੰ, ਤੇ ਕੌਣ ਬਚਾ ਸਕਦਾ? ਔਰ ਇਹਨਾਂ ਲੋਕਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਕਿ ਤੁਸੀਂ ਪੰਥਕ ਪਰੰਪਰਾਵਾਂ ਦੀ ਰਾਖੀ ਕਰੋਗੇ। ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਕਿ ਤੁਸੀਂ ਪੰਜਾਬ ਸਟੇਟ ਨੂੰ ਜਿਹੜਾ ਬੁਲੰਦੀਆਂ ਤੇ ਲੈ ਕੇ ਜਾਓਗੇ, ਪਰ ਇਹਨਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ। ਤੇ ਜਿਹੜੀ ਮੌਜੂਦਾ ਸਰਕਾਰ ਹੈ, ਇਸ ਨੇ ਨਾ ਤਾਂ ਡਰੱਗ ਨੂੰ ਖਤਮ ਕੀਤਾ, ਨਾ ਇਸ ਨੇ ਗੈਂਗਸਟਰਵਾਦ ਨੂੰ ਖਤਮ ਕੀਤਾ। ਹਵਾ ਜ਼ਰੂਰ ਦੇ ਦਿੱਤੀ। ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ, ਗਾਇਕ, ਕਬੱਡੀ ਖਿਡਾਰੀ, ਕਿੰਨੇ ਕਿੰਨੇ 5.5 5, 6-6 ਫੁੱਟ ਦੇ ਜਵਾਨ ਜਿਹੜੇ ਆ ਉਹ ਗੋਲੀਆਂ ਦੇ ਨਾਲ ਭੁੰਨ ਦਿੱਤੇ ਗਏ। ਸ਼ਰੇਆਮ ਗੋਲੀਆਂ ਦੇ ਨਾਲ ਭੁੰਨਿਆ ਜਾਂਦਾ। ਇਨਲੀਗਲ ਵੈਪਨ ਸ਼ਰੇਆਮ ਜਿਹੜੇ ਆ ਇੱਥੇ ਵਿਕ ਰਹੇ ਆ ਔਰ ਸਰਕਾਰੀ ਸਰਪ੍ਰਸਤੀ ਦੇ ਹੇਠ ਹੋ ਰਿਹਾ। ਚੰਡੀਗੜ੍ਹ ਦੇ ਵਿੱਚ ਇੱਕ ਸੀਨੀਅਰ ਕਿਸੇ ਅਧਿਕਾਰੀ ਨੇ ਜਾਣਕਾਰੀ ਦਿੱਤੀ, ਕਹਿੰਦੇ ਜੇ ਕਿਸੇ ਤੋਂ 4 ਕਰੋੜ ਦੀ ਫਿਰੌਤੀ ਮੰਗੀ ਜਾਂਦੀ ਹੈ ਨਾ, ਤਾਂ ਉਹ ਪੁਲਿਸ ਕੋਲ ਜਾਂਦਾ ਹੈ ਵੀ ਮੇਰੇ ਤੋਂ 4 ਕਰੋੜ ਦੀ ਫਿਰੌਤੀ ਮੰਗੀ ਗਈ ਹੈ, ਤੇ ਅੱਗੋਂ ਪੁਲਿਸ ਅਫਸਰ ਕਹਿੰਦਾ ਮੈਂ ਤੇਰੀ 50 ਲੱਖ ਦੇ ਵਿੱਚ ਦੇਣ ਲੈਣ ਕਰਾ ਦਿੰਦਾ, ਛੁਟਕਾਰਾ ਕਰਾ ਦਿੰਦਾ, ਤੂੰ ਯਾਰ 50 ਲੱਖ ਰੁਪਈਆ ਦੇ ਤੇ ਆਪਦੀ ਜਾਨ ਬਚਾ, ਇਹਨਾਂ ਦਾ ਪਤਾ ਕੋਈ ਨਹੀਂ। ਮਤਲਬ ਦਲਾਲ ਬਣਿਆ ਹੋਇਆ ਪ੍ਰਸ਼ਾਸਨ, ਜਿਹਦੀ ਜ਼ਿੰਮੇਵਾਰੀ ਹੈ ਰਾਖੀ ਕਰਨ ਦੀ। ਇਹ ਐਸਾ ਪੰਜਾਬ ਬਣਾ ਦਿੱਤਾ ਹੈ। ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਔਰ ਤੁਹਾਡੇ ਸਹਿਯੋਗ ਦੇ ਨਾਲ ਹੀ ਇਸ ਪੰਜਾਬ ਨੇ ਬਚਣਾ ਹੈ। ਨਸ਼ੇ ਦੀ ਦਲਦਲ ਤੇ ਗੈਂਗਸਟਰਵਾਦ ਦੀ ਖਾਈ ਦੇ ਵਿੱਚੋਂ ਪੰਜਾਬ ਨੂੰ ਆਪਾਂ ਨੇ ਕੱਢਣਾ ਹੈ। ਇਹ ਵੱਡੇ ਇਸ਼ੂ ਨੇ ਅੱਜ ਪੰਜਾਬ ਦੇ। ਅੱਜ 1 ਨਵੰਬਰ ਹੈ। ਅੱਜ 1966 ਦੇ ਵਿੱਚ ਪੰਜਾਬੀ ਸੂਬਾ ਬਣਿਆ ਸੀ ਔਰ ਪੰਜਾਬ ਜਿਹੜਾ 1947 ਤੋਂ ਪਹਿਲਾਂ ਵੀ ਇੱਕ ਮਹੱਤਵਪੂਰਨ ਸੂਬਾ ਸੀ, ਅੱਜ ਵੀ ਮਹੱਤਵਪੂਰਨ ਸੂਬਾ ਹੈ, ਲੇਕਿਨ ਐਡੇ ਵੱਡੇ ਭਾਰਤ ਦੇ ਇੰਪੋਰਟੈਂਟ ਸੂਬੇ ਨੂੰ, ਜਿਹੜਾ ਕਿ ਬਾਰਡਰ ਸਟੇਟ ਹੈ, ਸਿੱਖ ਡੋਮੀਨੇਟ ਸਟੇਟ ਹੈ, ਇਹਨੂੰ ਅੱਜ ਤੱਕ ਆਪਣੀ ਕੈਪੀਟਲ ਨਹੀਂ ਮਿਲੀ, ਰਾਜਧਾਨੀ ਨਹੀਂ ਮਿਲੀ। ਸਗੋਂ ਅੱਜ ਕੀ ਕੀਤਾ ਕੇਂਦਰ ਸਰਕਾਰ ਨੇ? ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚੋਂ ਸਿੰਡੀਕੇਟ ਦਾ ਜਿਹੜਾ ਭੋਗ ਪਾਤਾ ਹੈ। ਕਿੱਡੀ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਉੱਤੇ ਨੌਜਵਾਨਾਂ ਤੋਂ ਵੋਟ ਦਾ ਅਧਿਕਾਰ ਖੋਹ ਕੇ ਭਾਰਤ ਸਰਕਾਰ ਦੀ ਜਿਹੜੀ ਹੈ, ਉਹਦਾ ਜਿਹੜਾ ਸਿੱਖਿਆ ਮੰਤਰਾਲਾ ਹੈ, ਉਹਨੇ ਪੰਜਾਬ ਯੂਨੀਵਰਸਿਟੀ ਨੂੰ ਸਿੱਧਾ ਜਿਹੜਾ ਹੈ ਉਹ ਆਪਣੇ ਅਧੀਨ ਕਰ ਲਿਆ। ਇਹ 1 ਨਵੰਬਰ 1966 ਨੂੰ ਸਾਨੂੰ ਤੋਹਫਾ ਦਿੱਤਾ ਹੈ ਭਾਰਤ ਦੀ ਸਰਕਾਰ ਨੇ। ਯੂਨੀਵਰਸਿਟੀ ਵੀ ਤੁਹਾਡੀ ਨਹੀਂ ਹੈ। ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਜਿਹੜਾ ਚੰਡੀਗੜ੍ਹ, ਉਹ ਵੀ ਤੁਹਾਡਾ ਨਹੀਂ ਹੈ, ਔਰ ਚੰਡੀਗੜ੍ਹ ਦੇ ਵਿੱਚ ਬਣੀ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਇਹ ਵੀ ਤੁਹਾਡੀ ਨਹੀਂ ਹੈ। ਇਹ ਕਿੱਡੀ ਸ਼ਰਮ ਦੀ ਗੱਲ ਹੈ। ਇਹ ਮੁੱਦੇ ਨੇ, ਔਰ ਇਸ ਕਰਕੇ ਜਿਹੜੇ ਪੰਥਕ ਜਿਹੜੇ ਸਾਡੇ ਮਸਲੇ ਸੀ, ਉਹਨਾਂ ਨੂੰ ਹੱਲ ਕਰਾਉਣ ਦੀ ਜ਼ਿੰਮੇਵਾਰੀ ਜਿਸ ਪਾਰਟੀ ਨੂੰ ਦਿੱਤੀ ਸੀ, ਉਸ ਪਾਰਟੀ ਨੇ ਵੀ ਜਿਹੜਾ ਹੈ ਬਹੁਤਾ ਜਿਹੜਾ ਹੈ ਉਹ ਬੇੜਾ ਹੀ ਗਰਕ ਕੀਤਾ। ਇਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਲੀਡਰਾਂ ਨੂੰ ਕਿਹਾ ਸੀ ਕਿ ਜੇ ਨਹੀਂ ਤੁਹਾਡੇ ਤੋਂ ਸ਼੍ਰੋਮਣੀ ਅਕਾਲੀ ਦਲ ਸਾਂਭਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਵਾਪਸ ਕਰ ਜਾਓ, ਵਾਪਸ ਕਰ ਜਾਓ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 1920 ਦੇ ਵਿੱਚ ਅਕਾਲੀ ਦਲ ਬਣਿਆ ਸੀ। ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਗਰਕ ਕਰਤਾ, ਵਾਪਸ ਕਰ ਦਿਓ, ਅਸੀਂ ਇਹਨੂੰ ਪੁਨਰ ਸੁਰਜੀਤ ਕਰਾਂਗੇ। ਵਾਪਸ ਤਾਂ ਨਹੀਂ ਕੀਤਾ, ਪਰ ਧੱਕੇ ਨਾਲ ਅਸੀਂ ਖੋਹਣ ਦਾ ਉਹਨਾਂ ਤੋਂ ਯਤਨ ਕੀਤਾ ਹੈ। ਅਜੇ ਵੀ 25% ਕੁ, 10%, 20% ਰੱਖੀ ਬੈਠੇ ਆ, ਉਹ ਵੀ ਖੋਹਣਾ ਉਹਨਾਂ ਤੋਂ ਅਸੀਂ, ਉਹ ਵੀ ਅਸੀਂ ਲੈਣਾ ਉਹਨਾਂ ਤੋਂ। ਅਸੀਂ ਪੰਜਾਬ ਦੇ ਨੌਜਵਾਨਾਂ ਦੇ ਹੱਥ ਇਸ ਖੇਤਰੀ ਪਾਰਟੀ ਦੀ ਕਮਾਂਡ ਦੇਣੀ ਹੈ, ਸਰਦਾਰ ਮਨਦੀਪ ਸਿੰਘ ਵਰਗੇ, ਸਰਦਾਰ ਹਰਦੀਪ ਸਿੰਘ ਵਰਗੇ, ਕਿਉਂਕਿ ਇਹ ਖੇਤਰੀ ਪਾਰਟੀ ਸੀ, ਕਿਸਾਨਾਂ ਦੀ ਪਾਰਟੀ ਸੀ, ਮਜ਼ਦੂਰਾਂ ਦੀ ਪਾਰਟੀ ਸੀ, ਆਮ ਕਿਰਤੀਆਂ ਦੀ ਪਾਰਟੀ ਸੀ, ਤੇ ਕਿਰਤੀਆਂ ਦੀ ਪਾਰਟੀ ਜਿਹੜੀ ਹੈ ਉਹ ਅਸੀਂ ਇਸ ਨੂੰ ਬਣਾਉਣਾ। ਸੋ ਸਾਧ ਸੰਗਤ ਜੀ, ਬਹੁਤਾ ਸਮਾਂ ਨਹੀਂ ਲੈਣਾ ਲੰਬਾ। ਸਰਦਾਰ ਮਨਦੀਪ ਸਿੰਘ ਬੈਠੇ ਆ, ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼੍ਰੋਮਣੀ ਅਕਾਲੀ ਦਲ ਜਿਸ